ਹੋਰ ਫੌਜੀ ਸਾਹਿਬ, ਠੀਕ ਠਾਕ?
ਹਾਂਜੀ, ਹਾਂਜੀ, ਹਾਂਜੀ।
ਬਰਸਾਤ ਦੇ ਵਿੱਚ ਵੀ ਲੰਗਰ ਖੂਬ ਚੱਲ ਰਿਹਾ ਹੈ ਜੀ।
ਹਾਂਜੀ, ਹਾਂਜੀ।
ਅੱਛਾ, ਇਹ ਲੰਗਰ ਦੀ ਸੇਵਾ ਕਿੰਨੇ ਸਾਲਾਂ ਤੋਂ ਚੱਲਦੀ ਹੈ ਜੀ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਘੁਡਾਣੀ ਕਲਾਂ ਦੀ ਸੰਗਤ ਵੱਲੋਂ ਇਹ ਲੰਗਰ ਤਕਰੀਬਨ ਤਕਰੀਬਨ 18-20 ਸਾਲ ਤੋਂ ਲਗਾਤਾਰ ਚੱਲ ਰਿਹਾ, ਜੋ ਫਤਿਹਗੜ੍ਹ ਸਾਹਿਬ ਛੋਟੇ ਸਾਹਿਬਜ਼ਾਦਿਆਂ ਦੇ ਉਪਲਕਸ਼ ਦੇ ਵਿੱਚ ਆਉਣ ਵਾਲੇ ਬਾਹਰਲੀ ਸੰਗਤ ਨੂੰ ਜਾਂ ਪਿੰਡ ਸੰਗਤ ਵਾਸਤੇ ਪਰੌਂਠਿਆਂ ਲੰਗਰ, ਜੋ ਵੀ ਦਾਲ ਪ੍ਰਸ਼ਾਦਾ ਲੰਗਰ ਚੱਲਦਾ ਜੀ ਇਹ।
ਤੇ ਆਪਣਾ ਜਿਹੜਾ ਨਗਰ ਹੈ ਜੀ, ਕਿਸ ਚੀਜ਼ ਦੇ ਨਾਲ ਜਾਣਿਆ ਜਾਂਦਾ ਜੀ?
ਆਪਣਾ ਨਗਰ ਇੱਕ ਇਤਿਹਾਸਕ ਨਗਰ ਹੈ ਪਿੰਡ ਘੁਡਾਣੀ ਕਲਾਂ, ਜਿੱਥੇ ਛੇਵੇਂ ਪਾਤਸ਼ਾਹ ਸਵਾ ਮਹੀਨਾ ਤਕਰੀਬਨ ਰਹੇ ਆ ਤੇ ਕੁਝ ਵਰ ਵੀ ਦੇ ਕੇ ਗਏ ਸੀਗੇ। ਤੇ ਜਾਣ ਵੇਲੇ 52 ਕਲੀਆਂ ਵਾਲਾ ਚੋਲਾ ਸਾਹਿਬ, ਜਿਹੜਾ ਚੋਲਾ 52 ਕਲੀਆਂ ਗਵਾਲੀਅਰ ਕਿਲੇ ਵਿੱਚੋਂ 52 ਕਾਦੇ ਜਿਹੜੇ ਰਾਜੇ ਸੀਗੇ ਕੈਦ ਵਿੱਚੋਂ ਛਡਵਾਏ ਸੀਗੇ, ਉਹੀ 52 ਕਲੀਆਂ ਚੋਲਾ ਸਾਡੇ ਨਗਰ ਦੇ ਵਿੱਚ ਸੁਸ਼ੋਭਿਤ ਹੈ। ਇੱਕ ਪੈਰ ਦਾ ਉਹਦਾ ਜੋੜਾ ਸਾਹਿਬ, ਇੱਕ ਸੁਨਹਿਰੀ ਅੱਖਰਾਂ ਦੀ ਪੋਥੀ ਸਾਹਿਬ, ਜਿਸ ਤੋਂ ਉਹ ਆਪ ਨਿਤਨੇਮ ਕਰਿਆ ਕਰਦੇ ਸਨ, ਉਹ ਗੁਰਦੁਆਰਾ ਚੋਲਾ ਸਾਹਿਬ ਵਿਖੇ ਸੁਸ਼ੋਭਿਤ ਹੈ। ਇੱਕ ਮੰਜੀ ਸਾਹਿਬ ਦਾ ਬਾਣ, ਜਿਸ ਤੇ ਬੈਠ ਕੇ ਸੰਗਤਾਂ ਨਾਲ ਬਚਨ ਬਿਲਾਸ ਕਰਦੇ ਸੀ, ਉਹ ਗੁਰਦੁਆਰਾ ਨਿੰਮ ਸਾਹਿਬ ਵਿਖੇ ਸੁਸ਼ੋਭਿਤ ਹੈ। ਆਉਣ ਵੇਲੇ ਉਹਨਾਂ ਨੇ ਕਮਰ ਕਸਾ ਗੁਰਦੁਆਰਾ ਦਮਦਮਾ ਸਾਹਿਬ ਵਿਖੇ ਖੋਲ੍ਹਿਆ, ਜਿੱਥੇ ਇੱਕ ਸਾਧੂ ਰਹਿੰਦਾ ਸੀ, ਉਹਨਾਂ ਨੇ ਜਲ ਪਾਣੀ ਛਕਾਇਆ। ਉੱਥੋਂ ਪਿੰਡ ਦੀ ਸੰਗਤ ਸਤਿਕਾਰ ਨਾਲ ਨਗਰ ਦੇ ਵਿੱਚ ਲੈ ਕੇ ਆਈ ਤੇ ਮਹਾਰਾਜ ਭਾਈ ਸੂਰਤੀਏ ਦੇ ਘਰੇ ਸਵਾ ਮਹੀਨਾ ਰਹੇ ਤੇ ਆਲੇ ਦੁਆਲੇ ਨਗਰਾਂ ਦੇ ਵਿੱਚ ਜਾਂਦੇ। ਉਸ ਟਾਈਮ ਉਹਨਾਂ ਦੇ ਨਾਲ 1100 ਘੋੜਸਵਾਰ ਬਾਬਾ ਬਿਧੀ ਚੰਦ ਨਾਲ ਸੀਗੇ ਤੇ ਹੋਰ ਬਹੁਤ ਸੰਗਤਾਂ ਨਾਲ ਸੀ।
ਇਹ ਜਿਹੜਾ ਆਪਣੇ ਲੰਗਰ ਦੀ ਸੇਵਾ ਹੋ ਰਹੀ ਹੈ ਜੀ, ਦੇ ਨਾਲ ਸਾਰੀ ਆਉਣ ਜਾਣ ਵਾਲੀ ਸਾਹਿਬਜ਼ਾਦੇ ਦਾ ਜਿਹੜਾ ਆਪਣਾ ਜੋੜ ਮੇਲਾ ਹੈਗਾ, ਉਸ ਸੰਗਤ ਦੀ ਸੇਵਾ ਕਰਦੀ ਹੈ। ਤੇ 17-18 ਸਾਲ ਤੁਸੀਂ ਦੱਸਿਆ ਕਿ ਇਸ ਲੰਗਰ ਨੂੰ ਚੱਲਦਿਆਂ ਹੋ ਗਿਆ। ਤੇ ਸਾਡੇ ਇੱਕ ਹੋਰ ਵੀ ਵਿਸ਼ੇਸ਼ਤਾ ਹੀ ਹੈ ਜੀ, ਇਸ ਲੰਗਰ ਦੇ ਵਿੱਚ ਜਿਹੜੇ ਸਾਡੇ ਬੱਚੇ ਨੇ ਉਹ ਬੜੇ ਹੀ ਚੰਗੇ ਕੰਮਾਂ ਦੇ ਵਿੱਚ ਲੱਗੇ ਰਹਿੰਦੇ ਨੇ ਤੇ ਸਾਡੇ ਪਿੰਡ ਦੀ ਸ਼ਾਨੋ ਸ਼ੌਕਤ ਨੇ ਤੇ ਨਸ਼ੇ ਤੋਂ ਰਹਿਤ ਨੇ। ਤੇ ਜਿਹੜੀਆਂ ਬੀਬੀਆਂ ਨੇ, ਛੋਟੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੋਂ ਲੈ ਕੇ, ਉਹ ਸਾਡੇ ਲੰਗਰ ਦੇ ਵਿੱਚ ਸਾਡੇ ਸੇਵਾ ਕਰਦੇ ਨੇ ਤੇ ਪਰਮਾਤਮਾ ਦੀ ਕਿਰਪਾ ਦੇ ਨਾਲ ਆਉਂਦੀ ਜਾਂਦੀ ਸੰਗਤ ਨੂੰ ਪ੍ਰਸਾਦਾ ਪਾਣੀ ਛਕਾਉਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਬਈ, ਆਹ ਮੀਂਹ ਪੈਂਦੇ ਦੀ ਸੇਵਾ ਚੱਲ ਰਹੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ।
ਹਾਂਜੀ, ਹਾਂਜੀ।
ਤੇ ਇਹ ਆਪਣੇ ਘੁਡਾਣੀ ਕਲਾਂ ਦਾ ਲੰਗਰ ਆ?
ਹਾਂਜੀ, ਬੜੀ ਘੁਡਾਣੀ।
ਠੀਕ, ਠੀਕ। ਕਿਹੜੀ ਕਲਾਸ 'ਚ ਪੜ੍ਹਦਾ?
ਮੈਂ 12ਵੀਂ ਚ ਜੀ।
ਹੈਂ?
12ਵੀਂ ਚ।
अच्छा। इस लंगर के बारे में क्या कहना है आपका? हाँ, पंजाब में लंगर के बारे में क्या कहोगे?
अच्छा है, यहाँ पे अच्छा चल रहा है।
हैं?
अच्छा चल रहा है।
हाँ, जहाँ कोई हिंदू, सिख, मुसलमान का कोई ਵਿਤਕਰਾ नहीं होता, सबको एक नज़र से देखा जाता है, कोई गरीबी अमीरी भी नहीं देखा जाता। अगर हम बिहार में आएंगे तो हमें भी ऐसे ही रखोगे? ऐसे तो नहीं बोलोगे कि आप लोग पंजाब से आए?